ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਵੋਟ ਪੋਲ ਜੋ ਹੈ ਕਰੀਬ ਸੱਤ ਵਜੇ ਦੇ ਕਰੀਬ ਸ਼ੁਰੂ ਹੋਣੀ ਆ। ਤਾਂ ਅਸੀਂ ਇਸ ਵਕਤ ਮੌਜੂਦ ਹੈਗੇ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਐਸ ਐਲ ਭਵਨ ਸਕੂਲ, ਜਿੱਥੇ ਕਿ ਇੱਕ ਸੁਪਰ ਮਾਡਲ ਪੋਲਿੰਗ ਸਟੇਸ਼ਨ ਜੋ ਅੱਜ ਇੱਥੇ ਬਣਾਇਆ ਗਿਆ ਤੇ ਕਹਿ ਸਕਦੇ ਹਾਂ ਕਿ ਗੁਰੂ ਨਗਰੀ ਦਾ ਸਭ ਤੋਂ ਪਹਿਲਾ ਜੋ ਇਹ ਸੁਪਰ ਮਾਡਲ ਪੋਲਿੰਗ ਸਟੇਸ਼ਨ ਜੋ ਇੱਥੇ ਬਣਾਇਆ ਗਿਆ ਹੈਗਾ। ਤਾਂ ਕੁਝ ਹੀ ਸਮੇਂ ਦੇ ਵਿੱਚ ਜੋ ਵੋਟਰਸ ਹੈਗੇ ਨੇ ਉਹ ਇੱਥੇ ਪਹੁੰਚਣਗੇ, ਤਾਂ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਜੋ ਆਪਣੀ ਵੋਟ ਉਹ ਪਾਈ ਜਾਣੀ ਹੈਗੀ ਆ, ਮਤਦਾਨ ਕੀਤਾ ਜਾਣਾ ਹੈਗਾ। ਤਾਂ ਹਾਲਾਂਕਿ ਕਹਿ ਸਕਦੇ ਹਾਂ ਕਿ ਸੱਤਵੀਂ ਗੇੜ ਦੇ ਜਿਹੜੇ ਇਲੈਕਸ਼ਨ ਸੀਗੇ ਉਹ ਅੱਜ ਹੋਣੇ ਆ, ਪਹਿਲੇ ਛੇ ਗੇੜ ਜਿਹੜੇ ਉਹ ਹੋ ਚੁੱਕੇ ਨੇ। ਤਾਂ ਹੁਣ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਜੋ ਇਸ ਤੋਂ ਬਾਅਦ, ਕਿਉਂਕਿ ਜਿਸ ਤਰੀਕੇ ਦੇ ਨਾਲ ਜੋ ਲੋਕ ਸਭਾ ਮੈਂਬਰ ਚੁਣੇ ਜਾਣੇ ਹੈਗੇ ਆ ਹਰ ਇੱਕ ਸ਼ਹਿਰ ਦੇ ਵਿੱਚੋਂ, ਹਰ ਇੱਕ ਸੀਟ ਤੋਂ ਜੇ ਆਪਾਂ ਗੱਲ ਕਰ ਲਈਏ ਤਾਂ, ਕਿਉਂਕਿ ਤੇਰਾਂ ਸੀਟਾਂ ਦੇ ਇਲੈਕਸ਼ਨ ਜੋ ਪੰਜਾਬ ਦੇ ਵਿੱਚ ਹੋਣੀ ਆ, ਤਾਂ ਉਸ ਦੇ ਵਿੱਚੋਂ ਖਾਸ ਤੌਰ ਦੇ ਉੱਤੇ ਗੁਰੂ ਨਗਰੀ ਦੀ ਸੀਟ ਦੀ ਗੱਲ ਕਰ ਲਈਏ ਤਾਂ ਕਾਫੀ ਗਰਮਾਈ ਸੀਟ ਹੈ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਜੇ ਵੇਖਿਆ ਜਾਵੇ ਤਾਂ ਹਰ ਇੱਕ ਪਾਰਟੀ ਦੇ ਜਿਹੜੇ ਕਹਿ ਸਕਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਜਿਵੇਂ ਕਿ ਆਮ ਆਦਮੀ ਪਾਰਟੀ ਤੋਂ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ, ਕਾਂਗਰਸ ਦੀ ਗੱਲ ਕਰ ਲਈਏ ਤਾਂ ਰਾਹੁਲ ਗਾਂਧੀ, ਤਾਂ ਇੱਦਾਂ ਹੀ ਬੀਜੇਪੀ ਦੇ ਵੀ ਜਿਹੜੇ ਵੱਡੇ ਲੀਡਰਸ ਹੈਗੇ ਨੇ ਉਹ ਗੁਰੂ ਨਗਰੀ ਦੇ ਵਿੱਚ ਪਹੁੰਚੇ, ਤਾਂ ਉਹਨਾਂ ਨੇ ਆਪ ਆਪਣੇ ਕੈਂਡੀਡੇਟ ਵਾਸਤੇ ਜਿਹੜਾ ਕਾਫੀ ਵੱਧ ਚੜ੍ਹ ਕੇ ਪ੍ਰਚਾਰ ਕੀਤਾ। ਤੇ ਅੱਜ ਕਿਤੇ ਨਾ ਕਿਤੇ ਉਹ ਪ੍ਰਚਾਰ ਨੂੰ ਲੈ ਕੇ, ਉਹ ਸਮੇਂ ਨੂੰ ਲੈ ਕੇ, ਕਿਉਂਕਿ ਅੱਜ ਜੋ ਮਤਦਾਨ ਹੋਣਾ ਤਾਂ ਵੇਖਣ ਵਾਲੀ ਗੱਲ ਇਹ ਕਿ ਗੁਰੂ ਨਗਰੀ ਦੇ ਵਿੱਚ ਕੌਣ-ਕੌਣ ਜੋ ਹੈ ਜਿੰਨੇ ਵੀ ਲੋਕ ਨੇ ਕਿਹਨੂੰ ਕਿਹਨੂੰ ਵੋਟ ਪਾਉਂਦੇ ਨੇ, ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਤੁਸੀਂ ਵੇਖ ਸਕਦੇ ਹੋ ਪੋਲਿੰਗ ਬੂਥ ਅੰਮ੍ਰਿਤਸਰ ਉੱਤਰੀ, ਤਾਂ ਨਾਰਥ ਜੋ ਆ ਹਲਕੇ ਦੀ ਜੋ ਇੱਥੇ ਵੋਟ ਪੈਣੀ ਹੈਗੀ ਹੈ, ਤਾਂ ਇਹ ਸੁਪਰ ਮਾਡਲ ਇੱਕ ਜਿਹੜਾ ਪੋਲਿੰਗ ਸਟੇਸ਼ਨ ਇੱਥੇ ਬਣਾਇਆ ਗਿਆ ਹੈਗਾ। ਤਾਂ ਉੱਥੇ ਹੀ ਅੱਜ ਗੁਰੂ ਨਗਰੀ ਦੇ ਵਿੱਚ ਜੇ ਆਪਾਂ ਗੱਲ ਕਰ ਲਈਏ ਤਾਂ ਗੁਰੂ ਨਗਰੀ ਦੇ ਵਿੱਚ ਜੋ ਸਰਦਾਰ ਗੁਰਜੀਤ ਸਿੰਘ ਔਜਲਾ ਨੇ ਉਹ ਅੱਠ ਵਜੇ ਦੇ ਕਰੀਬ ਜੋ ਵੋਟ ਪਾਉਣ ਵਾਸਤੇ ਜਾਣਗੇ, ਤਾਂ ਉੱਥੇ ਹੀ ਤਰਨਜੀਤ ਸਿੰਘ ਸੰਧੂ ਜੋ ਬੀਜੇਪੀ ਦੇ ਅਧਿਕਾਰੀ, ਜੋ ਕਹਿ ਸਕਦੇ ਹਾਂ ਕਿ ਬੀਜੇਪੀ ਦੇ ਜੋ ਕੈਂਡੀਡੇਟ ਹੈਗੇ ਨੇ, ਉਹ ਕਰੀਬ ਸਵਾ ਸੱਤ ਵਜੇ ਵੋਟ ਪੋਲ ਕਰਨ ਵਾਸਤੇ ਜਾਣਗੇ। ਤਾਂ ਉਸ ਦੇ ਨਾਲ ਨਾਲ ਜੇ ਆਪਾਂ ਗੱਲ ਕਰ ਲਈਏ ਕਿ ਜੋ ਕੁਲਦੀਪ ਸਿੰਘ ਧਾਲੀਵਾਲ ਨੇ ਆਮ ਆਦਮੀ ਪਾਰਟੀ ਤੋਂ, ਉਹ ਸੱਤ ਵਜੇ ਆਪਣੇ ਜਗਦੇਵ ਕਲਾਂ ਪਿੰਡ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਉੱਥੇ ਵੋਟ ਪੋਲ ਕਰਨਗੇ। ਤਾਂ ਕਿਤੇ ਨਾ ਕਿਤੇ ਹਰ ਇੱਕ ਵੱਡੇ ਲੀਡਰ ਜੋ ਹੈਗੇ ਨੇ ਅੱਜ ਗੁਰੂ ਨਗਰੀ ਦੇ ਵਿੱਚ ਆਪ ਆਪਣੇ ਜੋ ਇਲਾਕੇ ਦੇ ਵਿੱਚ ਜਾ ਕੇ ਉੱਥੇ ਆਪਾਂ ਆਪਣੇ ਬੂਥ ਦੇ ਉੱਤੇ ਜਾ ਕੇ ਵੋਟ ਪੋਲ ਕਰਨਗੇ। ਤਾਂ ਸੱਤ ਵਜੇ ਦੇ ਕਰੀਬ ਦਾ ਜੋ ਟਾਈਮ ਹੈਗਾ ਸਟਾਰਟ ਹੋਣਾ, ਤਾਂ ਸ਼ਾਮ ਦੇ ਛੇ ਵਜੇ ਤੱਕ। ਤੇ ਜੇਕਰ ਸੁੱਖ ਸਹੂਲਤਾਂ ਦੀ ਗੱਲ ਕਰ ਲਈਏ ਤਾਂ ਸਾਰੇ ਵੋਟਰਾਂ ਵਾਸਤੇ ਪ੍ਰਸ਼ਾਸਨ ਵੱਲੋਂ ਜਿਹੜੇ ਆ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਉੱਥੇ ਜੇਕਰ ਅਸੀਂ ਗੱਲ ਕਰ ਲਈਏ ਮੈਡੀਕਲ ਸਹੂਲਤਾਂ ਦੀ, ਕਿਉਂਕਿ ਇੱਕ ਤਰਫਾ ਵੋਟ ਹੋਣੀ ਆ, ਤਾਂ ਉੱਥੇ ਗਰਮੀ ਦੀ ਗੱਲ ਕਰੀਏ ਤਾਂ ਗਰਮੀ ਵੀ ਬਹੁਤ ਸਿਖਰਾਂ ਦੇ ਉੱਤੇ ਆ। ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਵੀ ਦਿਨੋਂ ਦਿਨ ਵੱਧਦਾ ਜਾ ਰਿਹਾ, ਤਾਂ ਉੱਥੇ ਹੀ ਗਰਮੀ ਤੋਂ ਰਾਹਤ ਪਾਉਣ ਵਾਸਤੇ ਕਿਤੇ ਨਾ ਕਿਤੇ ਜੋ ਅ, ਪ੍ਰਸ਼ਾਸਨ ਆ, ਪ੍ਰਸ਼ਾਸਨ ਵੱਲੋਂ ਅ, ਪੁਖਤਾ ਤਿਆਰੀ ਕੀਤੀ ਗਈ ਆ। ਪ੍ਰਸ਼ਾਸਨ ਵੱਲੋਂ ਅ, ਕਿਤੇ ਨਾ ਕਿਤੇ ਮੈਡੀਕਲ ਸਹੂਲਤ ਵੀ ਇੱਥੇ ਅੱਜ ਬੂਥਾਂ ਦੇ ਉੱਤੇ ਰੱਖੀ ਗਈ ਆ ਤੇ ਨਾਲ ਦੀ ਨਾਲ ਅ, ਜੋ ਸਿਕਿਉਰਿਟੀ ਪਰਪਸ ਦੀ ਗੱਲ ਕਰ ਲਈਏ, ਸਿਕਿਉਰਿਟੀ ਬੇਸਿਸ ਦੇ ਉੱਤੇ ਜੋ ਅ, ਮੁਲਾਜ਼ਮ ਨੇ ਉਹ ਵੀ ਵੱਧ ਚੜ੍ਹ ਕੇ ਜੋ ਤੈਨਾਤ ਕੀਤੇ ਗਏ ਨੇ ਤੇ ਨਾਲ ਦੀ ਨਾਲ ਅ, ਖਾਸ ਤੌਰ ਦੇ ਉੱਤੇ ਮਾਰਕਫੈਡ ਵੱਲੋਂ ਅ, ਜੋ ਅ, ਸ਼ਰਬਤ ਜੇ ਕਹਿ ਲਈਏ ਜਾਂ ਮਿੱਠਾ ਜਲ ਕਹਿ ਲਈਏ, ਉਹ ਵੀ ਅੱਜ ਕਿਤੇ ਨਾ ਕਿਤੇ ਪੋਲਿੰਗ ਸਟੇਸ਼ਨ ਦੇ ਉੱਤੇ, ਬੂਥਾਂ ਦੇ ਉੱਤੇ ਉਹ ਵੋਟਰਾਂ ਨੂੰ ਪਿਲਾਇਆ ਜਾਣਾ ਕਿ ਕਿਸੇ ਤਰੀਕੇ ਨਾਲ ਵੀ ਜੋ ਗਰਮੀ ਆ ਉਹ ਕਿ- ਆਪਣਾ ਅਸਰ ਅ, ਨਾ ਦਿਖਾ ਸਕੇ, ਕਿਉਂਕਿ ਕਾਫੀ ਗਰਮੀ ਹੋਣ ਕਰਕੇ ਕਈ ਲੋਕ ਬੇਹੋਸ਼ ਵੀ ਹੁੰਦੇ ਨੇ, ਤਾਂ ਉਹ ਚੀਜ਼ਾਂ ਤੋਂ ਬਚਣ ਵਾਸਤੇ, ਬਚਾਅ ਵਾਸਤੇ ਜੋ ਆ ਪੁਖਤਾ ਇੰਤਜ਼ਾਮ ਅੱਜ ਕੀਤੇ ਗਏ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਅਧਿਕਾਰੀ ਆਣੇ ਸ਼ੁਰੂ ਹੋ ਚੁੱਕੇ ਨੇ। ਤਾਂ ਕੁਝ ਹੀ ਸਮੇਂ ਦੇ ਵਿੱਚ ਹੁਣ ਵੋਟ ਜੋ ਹੈ ਪੈਣੀ ਸ਼ੁਰੂ ਹੋ ਜਾਏਗੀ। ਤਾਂ ਅੱਜ ਸ਼ਾਮ ਛੇ ਵਜੇ ਤੱਕ ਜੋ ਇਹ VOTING ਹੋਣੀ ਆ। ਤਾਂ ਅੱਜ ਪੂਰੇ ਦਿਨ ਦੀ ਮਹਾ ਕਵਰੇਜ ਵੇਖਣ ਲਈ ਬਣੇ ਰਹੋ jagbani ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।